ਸਾਰੇ ਪਾਸੇ ਇੱਕੋ ਹੀ ਗੀਤ ਦੀ ਚਰਚਾ ਹੋਈ ਪਈ ਹੈ, ਕਹਿੰਦੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ, ਕਲਾਕਾਰ ਵੀ ਲੱਭ ਗਿਆ ਤੇ ਕਲਾਕਾਰ ਨੇ ਜਿਹੜੀ ਹੈ ਇੱਕ ਅਪੀਲ ਵੀ ਕਰਤੀ। ਜਿੰਨੇ ਦਰਸ਼ਕ ਦੇਖਣ ਵਾਲੇ ਸੀ, ਪਹਿਲਾਂ ਤਾਂ ਸੋਸ਼ਲ ਮੀਡੀਆ ਤੇ ਹਨੇਰੀ ਲਿਆ ਰੱਖੀ ਆ ਦੋਸਤੋ ਵੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਦੇਖੋ ਤੁਸੀਂ, ਪਹਿਲਾਂ ਤਾਂ ਇਹ ਦੱਸਦੇ ਨੇ ਵੀ ਹਰ ਇੱਕ ਕਲਾਕਾਰ ਨੇ ਜਿਹੜੀ ਰੀਲ ਬਣਾਈ ਤੇ ਰੀਲ ਦੇ ਨਾਲ ਨਾਲ ਗੀਤ ਵੀ ਟ੍ਰੈਂਡਿੰਗ 'ਚ ਆ ਗਿਆ ਤੇ ਕਲਾਕਾਰਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਇਸ ਤਰੀਕੇ ਦੇ ਨਾਲ ਇੰਨੇ ਸਾਲਾਂ ਬਾਅਦ, ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਵੀ ਜਿਸ ਸਮੇਂ ਇੰਡੀਕਾ ਦੀ ਚੜ੍ਹਾਈ ਹੋਣੀ ਗੱਡੀ ਦੀ, ਉਸ ਸਮੇਂ ਇਹ ਗੀਤ ਆਇਆ ਹੋਣਾ ਤੇ ਉਸ ਤੋਂ ਬਾਅਦ ਅੱਜ ਇਸ ਦੀ ਚਰਚਾ ਕਿਉਂ ਛਿੜੀ? ਕਿਉਂਕਿ ਹਰ ਇੱਕ ਵਿਅਕਤੀ ਇਸ ਗੀਤ ਦੇ ਉੱਪਰ ਰੀਲ ਬਣਾ ਰਿਹਾ ਤੇ ਰੀਲ ਇੰਨੀ ਜ਼ਿਆਦਾ ਟ੍ਰੈਂਡਿੰਗ ਹੋਈ ਕਿ ਸਾਰੇ ਕਲਾਕਾਰ, ਸੈਲੈਬ੍ਰਿਟੀ ਜਿਹੜੇ ਇਸ ਗੀਤ ਦੇ ਉੱਪਰ ਰੀਲ ਬਣਾਉਣ ਲੱਗੇ। ਤਾਂ ਉਸ ਤੋਂ ਬਾਅਦ ਕਲਾਕਾਰਾਂ ਨੇ ਵੀ ਇੱਕ ਅਪੀਲ ਜਾਰੀ ਕੀਤੀ। ਉਹ ਅਪੀਲ ਸੁਣਦੇ ਆ, ਸੁਣ ਕੇ ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ, ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਆਓ ਸੁਣਦੇ ਆ ਜਿਹੜੀ ਅਪੀਲ ਹੈ ਕਲਾਕਾਰ ਨੇ ਕੀਤੀ, ਉਹ ਸੁਣਦੇ ਆ।
1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼, ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ ਸ਼ਰਨਜੀਤ ਸ਼ੰਮੀ। ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ, ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ। ਅਸੀਂ ਪਿਛਲੇ 20-22 ਸਾਲਾਂ ਤੋਂ, ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀ ਸੰਗੀਤ ਜਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ ਇੰਨਾ ਕੁ ਮਾਣ, ਇੰਨਾ ਕੁ ਪਿਆਰ ਸਤਿਕਾਰ ਦਿੱਤਾ, ਜਿਸ ਦੀ ਸ਼ਾਇਦ ਮਿਸਾਲ ਨਹੀਂ ਦਿੱਤੀ ਜਾ ਸਕਦੀ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ ਕੋਈ 150 ਐਲਬਮ ਦੇ ਨਾਲ 1500-1600 ਗੀਤਾਂ ਗਾਣਿਆਂ ਦੇ ਵਿੱਚ, ਅਖਾੜਿਆਂ ਦੇ ਵਿੱਚ ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ, ਮੇਰਾ ਵਾਲ ਵਾਲ ਤੁਹਾਡਾ ਕਰਜ਼ਾਈ ਹੈ। ਤੇ ਆ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ, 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 ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ।
ਮੈਂ ਸਮੁੱਚੇ ਪੰਜਾਬੀਆਂ ਦਾ, ਸਮੁੱਚੀ ਪੰਜਾਬੀਅਤ ਦਾ, ਸਮੁੱਚੀ ਮਾਨਵਤਾ ਦਾ ਕਿਵੇਂ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਬਸ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ, ਤੁਹਾਡੀਆਂ ਜੁੱਤੀਆਂ ਤੇ ਸਿਰ ਰੱਖ ਕੇ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ, ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਾਂਗੇ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਇੰਨਾ ਕੁ ਪਿਆਰ ਬਖਸ਼ਦੇ ਰਹੋ, ਫੁੱਲਾਂ ਵਾਲੀ ਰਜਾਈ ਵਰਗਾ ਜਾਂ ਸਾਗਰ ਦੀ ਵਹੁਟੀ ਵਰਗਾ ਪਿਆਰ ਬਖਸ਼ਦੇ ਰਹੋ। ਮੈਂ ਪਹਿਲਾਂ ਨਾਲੋਂ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ, ਪਹਿਲਾਂ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ। ਸਮੁੱਚੇ ਪੰਜਾਬੀਆਂ ਦੇ ਚਰਨਾਂ ਵਿੱਚ, ਸਮੁੱਚੀ ਮਾਨਵਤਾ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਲਓ ਜੀ, ਇਹਨਾਂ ਨੇ ਨਾਲੇ ਤਾਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਤਾ ਤੇ ਉੱਥੇ ਹੀ ਇਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਪੂਰੀ ਪੰਜਾਬੀਅਤ ਦੇ ਲਈ ਅਸੀਂ ਹੁਣ ਵੀ ਜਿਹੜੇ ਗੀਤ ਉਹ ਗਾਉਂਦੇ ਰਹਾਂਗੇ ਤੇ ਇਸੇ ਤਰ੍ਹਾਂ ਸਾਡੇ ਜਿਹੜੇ ਗੀਤ ਨੇ ਉਹ ਆਉਂਦੇ ਰਹਿਣਗੇ ਮਾਰਕੀਟ ਦੇ ਵਿੱਚ। ਉੱਥੇ ਇਹਨਾਂ ਨੇ ਲੱਖ ਲੱਖ ਧੰਨਵਾਦ ਕਿਵੇਂ ਕੀਤਾ ਗਾ, ਉਹ ਧੰਨਵਾਦ ਕਰਨ ਦਾ ਤਰੀਕਾ ਤੁਸੀਂ ਦੇਖਿਆ ਹੋਣਾ ਵੀ ਜਦੋਂ ਕਹਿੰਦੇ ਨੇ ਹੁੰਦੇ ਵੀ ਕਿਸੇ ਬੰਦੇ ਦੀ ਲਾਟਰੀ ਲੱਗਦੀ ਆ, ਉਹ ਲਾਟਰੀ ਹੋਈ ਲੱਗ ਗਈ, ਕਿਉਂਕਿ 15 ਸਾਲ ਪਹਿਲਾਂ ਜਦੋਂ ਗੀਤ ਆਉਂਦਾ ਤਾਂ ਉਸ ਤੋਂ ਬਾਅਦ 15 ਸਾਲਾਂ ਬਾਅਦ ਚਰਚਾ 'ਚ ਆਉਣਾ ਤੇ ਟ੍ਰੈਂਡਿੰਗ 'ਚ ਆਉਣਾ ਗੀਤ ਦਾ, ਯਾਰ ਤੁਸੀਂ ਅੰਦਾਜ਼ਾ ਲਾਓ ਵੀ ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਸਾਗਰ ਨਾਲ ਕੀ ਬਣਿਆ ਹੋਣਾ, ਜਿਹੜੇ ਸਾਗਰ ਦੀ ਇੱਥੇ ਚਰਚਾ ਹੋ ਰਹੀ ਹੈ। ਤੇ ਇਸ ਕਲਾਕਾਰ ਦਾ ਨਾਂ ਸਤਨਾਮ ਸਾਗਰ ਹੈ ਤੇ ਜਿਹੜੀ ਇਸ ਦੇ ਨਾਲ ਜੋੜੀ ਹੈ ਉਸ ਦਾ ਨਾਂ ਸ਼ਰਨਜੀਤ ਸ਼ੰਮੀ ਹੈ ਤੇ ਹੁਣ ਟ੍ਰੈਂਡਿੰਗ 'ਚ ਆ ਗਈ ਇਹ ਜੋੜੀ। ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਇਹਨਾਂ ਬਾਰੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।